ਪੰਜਾਬ ਦੇ ਵਿੱਚ ਬੇਦਬੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਬੇਸ਼ੱਕ ਪੰਜਾਬ ਦੇ ਡੀਸੀਪੀ ਅਤੇ ਹੋਰ ਪੰਜਾਬ ਪੁਲਿਸ ਦੇ ਅ ਅਧਿਕਾਰੀਆਂ ਦੇ ਵੱਲੋਂ ਸ਼ਰਾਰਤੀ ਅੰਸਰਾ ਦੇ ਖਿਲਾਫ ਕਈ ਸ਼ਿਕੰਜੇ ਕੱਸੇ ਹੋਏ ਨੇ ਪਰੰਤੂ ਫਿਰ ਵੀ ਅਜਈਆਂ ਮੰਦਭਾਗੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਤੇ ਹੁਣ ਫੇਰ ਬੇਅਦਬੀ ਦਾ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਤਰਨਤਾਰਨ ਤੋਂ ਜਿੱਥੇ ਕਿ ਮਹਿਲਾ ਨਾਨਕ ਸਰ ਤੋਂ ਸਾਹਮਣੇ ਆਇਆ ਜਿੱਥੇ ਕਿ ਗੁਰਦੁਆਰਾ ਸਾਹਿਬ ਸਾਂਜੀਵਾਲ ਦੇ ਬਾਹਰ ਗੁਟਕਾ ਸਾਹਿਬ ਦੇ ਸਾੜੇ ਗਏ ਅੰਗ ਮਿਲੇ ਨੇ ਇਸ ਮੌਕੇ ਦੇ ਉਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਵਕ ਵਕ ਜਿੱਥੇ ਬੰਦੀਆਂ ਦੇ ਆਗੂਆਂ ਅਤੇ ਨਜ਼ਦੀਕੀ ਲੋਕਾਂ ਨੇ ਕਿਹਾ ਹੈ ਕਿ ਅਜੇ ਹੀ ਕਿਨੌਣੀ ਹਰਕਤ ਕਰਨਾ ਅਤਿ ਨਿੰਦਣਯੋਗ ਹੈ ਤੇ ਉੱਥੇ ਹੀ ਉਹਨਾਂ ਨੇ ਇਸ ਘਟਨਾ ਦੇ ਜ਼ਿੰਮੇਵਾਰ ਵਿਅਕਤੀ ਦੇ ਖਿਲਾਫ ਕਾਰਵਾਈ ਦੀ ਵੀ ਮੰਗ ਕੀਤੀ ਹੈ ਦੱਸਦੇ ਕਿ ਮੌਕੇ ਦੇ ਉੱਤੇ ਪਹੁੰਚੀ ਪੁਲਿਸ ਪਾਰਟੀ ਦੇ ਵੱਲੋਂ ਫਿਲਹਾਲ ਸੀਸੀਟੀਵੀ ਕੈਮਰਾ ਦੀ ਫੁਟੇਜ ਨੂੰ ਖੰਗਾਲਿਆ ਜਾ ਰਿਹਾ ਹੈ ਤੇ ਇਸ ਮਾਮਲੇ ਦੀ ਪੂਰੀ ਜਿਹੜੀ ਕਿ ਤਕੀਕਾਤ ਵੀ ਕੀਤੀ ਜਾ ਰਹੀ ਹੈ ਕਿ ਕਿਸ ਨੇ ਘਟਿਆ ਜਿਹੜੀ ਹਰਕਤ ਕੀਤੀ ਹੈ ਬੇਅਦਬੀ ਕੀਤੀ ਹੈ ਤਾਂ ਲਗਾਤਾਰ ਪੰਜਾਬ ਦੇ ਵਿੱਚ ਬੇਅਦਬੀਆਂ ਘਟਨਾਵਾਂ ਜਿਹੜੀ ਕਿ ਸਾਹਮਣੇ ਆਉਂਦੀਆਂ ਨੇ ਜਿਸ ਕਰਕੇ ਸਿੱਖਾ ਦੇ ਨਹੀਂ ਪੁਰੇ ਜਿਹੜੇ ਕਿ ਆਦਰ ਦੇ ਲੋਕ ਖੁੰਦੇ ਨੇ ਪੰਜਾਬ ਭਰ ਦੇ ਲੋਕਾਂ ਦੇ ਹਿਰਦੇ ਨੂੰ ਜਿਹੜਾ ਕਿ ਦੁੱਖ ਪਹੁੰਚਾਉਂਦੇ ਨੇ ਅਜਾਈਆਂ ਘਟਨਾ ਨੂੰ ਅੰਜਾਮ ਦੇਣ ਵਾਲੇ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਐਕਸਾਈਡ ਸੇਵਲ ਹਸਪਤਾਲ ਸਾਹਮਣੇ ਗਲੀ ਚੱਕੀ ਵਾਲੀ ਗੁਰਦੁਆਰਾ ਸਾਹਿਬ ਬਿਲਕੁਲ ਹੀ ਨਾਲ ਜੀ ਖੰਦ ਜੀ ਉਹਦੇ ਵਿੱਚ ਨਾਲ ਗਲੀ ਹੈ ਗਲੀ ਚੱਕੀ ਵਾਲੀ ਮੋਹੱਲਾ ਨਾਨਕ ਸਰ ਠੀਕ ਹੈ ਜੀ ਇਹ ਸਵੇਰੇ ਜੀ ਸਾਨੂੰ ਸਾਡਾ ਬੱਚਾ ਜੀ ਆ ਜੋਤ ਅ ਨਾਮ ਅੰਤਰਜੋਤ ਸਿੰਘ ਠੀਕ ਹੈ ਜੀ ਇਹ ਦੁਕਾਨ ਤੋਂ ਹੋ ਕੇ ਜਾ ਰਿਹਾ ਤੇ ਇਹਨੂੰ ਪਹਿਲਾਂ ਸਭ ਤੋਂ ਪਹਿਲਾਂ ਉਹ ਡੱਬੀ ਦਿਓ ਜੀ ਮੈਨੂੰ ਮੜੀ ਜੀ ਇਹਦੇ ਵਿੱਚੋਂ ਤੁਹਾਨੂੰ ਜਿਹੜੇ ਸ਼ਾਟ ਦਿੱਤੇ ਗਏ ਵੀ ਇਹਦੇ ਵਿੱਚੋਂ ਪਹਿਲਾਂ ਇਹ ਅੰਗ ਮਿਲੇ ਆ ਵੀ ਕੂੜੇ ਦੇ ਵਿੱਚੋਂ ਢੇਰ ਦੇ ਉੱਤੋਂ ਠੀਕ ਆ ਜੀ ਉਹ ਤਾਂ ਅਸੀਂ ਸੋਚਿਆ ਵੀ ਹੋ ਸਕਦਾ ਵੀ ਸਰਚ ਕੀਤਾ ਇੱਕ ਸਾਨੂੰ ਹੋਰ ਮਿਲਿਆ ਉਹਦੇ ਉਤੋਂ ਠੀਕ ਆ ਜੀ ਸਾਨੂੰ ਇੱਕ ਹੋਰ ਮਿਲਿਆ ਤੇ ਹੋ ਸਕਦਾ ਵੀ ਸੋਚਿਆ ਵੀ ਹੋ ਸਕਦਾ ਬਾਈ ਮਿਸਟੇਕ ਕਿਸੇ ਦਾ ਹੋਇਆ ਹੋਊਗਾ ਠੀਕ ਆ ਜੀ ਇਹ ਦੁਬਾਰਾ ਜਦੋਂ ਛੋਟੀ ਬੇਟੀ ਨਾਲ ਲੈ ਕੇ ਤੇ ਇਥੋਂ ਗਲੀ ਦੇ ਵਿੱਚੋਂ ਗੁਜ਼ਰ ਰਹੇ ਤੇ ਪ੍ਰਨਾਲੇ ਦੇ ਵਿੱਚੋਂ ਸਾਨੂੰ ਆਹ ਜਿਹੜੇ ਅੰਗ ਜਿਹੜੇ ਆ ਇਹ ਹੋਰ ਬਰਾਮਦ ਹੋਇਆ ਜੀ ਉਸ ਤੋਂ ਸਾਬ ਇਹ ਜਾਣਬੁੱਝ ਕੇ ਕੀਤਾ ਗਿਆ ਸ਼ਰਾਰਤ ਹੈ ਜੀ ਕਿਹੜੇ ਪ੍ਰਣਾਲੇ ਸੀ ਹਾਂਜੀ ਇਹ ਗੁਰਦੁਆਰਾ ਕੰਧ ਦੇ ਵਿੱਚੇ ਨਾਲ ਪ੍ਰਣਾਲੇ ਆ ਜਿਹਦੇ ਵਿੱਚੋਂ ਇਹ ਬਰਾਮਦ ਹੋਏ ਆ ਜੀ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਦੇ ਹਾਂਜੀ ਪ੍ਰਣਾਲੇ ਬੰਦ ਸੀ ਪ੍ਰਣਾਲੇ ਬੰਦ ਸੀਗੇ ਫਿਰ ਉਹਨਾਂ ਦੇ ਚੱਕ ਕੀਤਾ ਉਹਨਾਂ ਵਿੱਚੋਂ ਇਹ ਅੰਗ ਬਰਾਮਦ ਹੋਏ ਆ ਜੀ ਪੁਲਿਸ ਨੇ ਕਿਸੇ ਨੂੰ ਇਨਫੋਰਮ ਕੀਤਾ ਤੁਸੀਂ ਹਾਲੀ ਕਿਸੇ ਨੇ ਇਨਫੋਰਮ ਨਹੀਂ ਕੀਤਾ ਤੁਹਾਡੇ ਕੋਈ ਹਾਲੀ ਬਾਈਟ ਦੇ ਰਹੇ ਆ ਜੀ ਗੁਰਦੁਆਰੇ ਦੇ ਬੰਦੇ ਸਰ ਗੁਰਦੁਆਰਾ ਸਰ ਗੁਰਦੁਆਰਾ ਸਾਂਝੀਵਾਲ ਮੋਹਲਾ ਨਾਨਕ ਸਰ ਤਰਨਤਾਰਨ ਕੀ ਲੱਗਦਾ ਵੈਸੇ ਕੀ ਹੋਇਆ ਸ਼ਰਾਰਤ ਆ ਵੀ ਆ ਨਹੀਂ ਬਿਲਕੁਲ ਸ਼ਰਾਰਤ ਆ ਜੀ ਪਹਿਲਾਂ ਤਾਂ ਤੁਹਾਨੂੰ ਦੱਸ ਰਿਹਾ ਮੈਂ ਵੀ ਉੱਥੇ ਕੂੜੇ ਦੇ ਢੇਰ ਤੋਂ ਇੱਕ ਮਿਲਿਆ ਸਾਨੂੰ ਦੋਤ ਦਾ ਸਾਨੂੰ ਇਹ ਹੋਇਆ ਵੀ ਬਾਈ ਮਿਸਟੇਕ ਕਿਸੇ ਕੋ ਹੋ ਸਕਦਾ ਵਾ ਠੀਕ ਆ ਜੀ ਜਦੋਂ ਫਿਰ ਉਸ ਤੋਂ ਬਾਅਦ ਥੋੜੀ ਦੇਰ ਬਾਅਦ ਸਾਨੂੰ ਦੁਬਾਰਾ ਬਰਾਮਤ ਹੋਇਆ ਇਹ ਆਫੀਸ਼ੀਅਲੀ ਹੈ ਕਿ ਸ਼ਰਾਰਤ ਆ ਜੀ ਜਾਣ ਬੁੱਝ ਕੇ ਕੀਤਾ ਗਿਆ ਇਹਦੇ ਵਿੱਚ ਨਾਲ ਕੀ ਹੈ ਕਿਹਦਾ ਸਥਾਨ ਹੈ ਇਹ ਪਿਛਲੇ ਪਾਸੇ ਬਿਲਕੁਲ ਤੁਹਾਡੇ ਬੈਕ ਸਾਈਡ 'ਤੇ ਸੁੱਖਾ ਸੰਸਥਾਨ ਵੀ ਹੈਗਾ ਮਹਾਰਾਜ ਜੀ ਦਾ ਲੱਗਦਾ ਕੁਝ ਹੋਲ ਕਰਾਪ ਕਰਨਾ ਚਾਹੁੰਦੇ ਬਿਲਕੁਲ ਜੀ ਹੈ ਜੀ ਡੈਫੀਨੇਟਲੀ ਹੈ ਕੋਈ ਸੀਸੀਟੀਵੀ ਵਗੈਰਾ ਦੇ ਵਿੱਚ ਕੋਈ ਲਾਗੇ ਬਨੇ ਕਿਸ ਤਰ੍ਹਾਂ ਹੋ ਸੇ ਸਰਚ ਕਰ ਰਹੇ ਆ ਅਲੀ ਕੋ ਸਾਨੂੰ ਉਹ ਚ ਦਿਖਿਆ ਨਹੀਂ ਗਾ ਬਾਕੀ ਇਹ ਕਰ ਰਹੇ ਆ ਸਰਚ ਆਪਣਾ ਬਿਲਕੁਲ ਜੀ ਹਾਂ ਜੀ ਪ੍ਰਧਾਨ ਸਾਹਿਬ ਨੂੰ ਦੱਸਿਆ ਗਿਆ ਜੀ ਮੈਂ ਕੀ ਮੰਗ ਕਰਦੇ ਜੀ ਮੈਂ ਜੀ ਦਾ ਸ਼ੋ ਹੋਣਾ ਚਾਹੀਦਾ ਕਿਹੜਾ ਬੰਦਾ ਬਰਬਦ ਹੋਣਾ ਚਾਹੀਦਾ ਜੀ ਠੀਕ ਆ ਜੀ ਪ੍ਰਧਾਨ ਉਹ ਆ ਗਏ ਨੇ ਮੋਕੇ ਤੇ ਹਾਂ ਜੀ ਉਹ ਆਏ ਸੀਗੇ ਜੀ ਬਿਲਕੁਲ ਜੀ ਸਰਵਾਈਖੀ ਜੀ ਕੀ ਕਹਤੇ ਮੈਨੂੰ ਹੁਣੇ ਹੀ ਫੋਨ ਆਇਆ 2 ਮਿੰਟ ਪਹਿਲਾਂ ਹੀ ਕਿ ਅਦਾਵਾਦਾ ਯਾਰ ਅੱਛਾ ਲੱਗਦਾ ਵਾ ਯਾਰ ਉਸੇ ਵੇਲੇ ਪਹੁੰਚੀਏ ਤੇ ਮੈਨੂੰ ਦੇਖ ਕੇ ਇਹ ਸ चीज ਦਾ ਆ ਰਿਹਾ ਕਿ ਮੈਂ ਇਹ ਨਹੀਂ ਕਹਿ ਸਕਦੀ ਕਿ ਭਈ ਕੋਈ ਏਦਾਂ ਕੋਈ ਕਿਸੇ ਤੋਂ ਅਣਜਾਣੇ ਚ ਇਹ ਚੀਜ਼ ਹੋਈ ਹੈ ਇਹ ਚੀਜ਼ ਕੋਈ ਜਾਣ ਬੁਝ ਕੇ ਕਰ ਸਕਦਾ ਹੈ ਔਰ ਇਹਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਕਿਸੇ ਦੀ ਵਿਕ੍ਰਿਤ ਸੋਚ ਹੀ ਹੋ ਸਕਦੀ ਹੈ ਜੋ ਏਦਾਂ ਦਾ ਕਰ ਸਕਦਾ ਹੈ ਬੰਦਾ ਮੇਰੇ ਖਿਆਲ ਨਾਲ ਕੋਈ ਸਹੀ ਬੁੱਧੀ ਵਾਲਾ ਜਿਸ ਨੂੰ ਪਤਾ ਹੋਵੇ ਕਿ ਗੁਰੂ ਮਹਾਰਾਜ ਦੀ ਕੀ ਸਾਡੀ ਹੈਗੀ ਆ ਉਸ ਚੀਜ਼ ਨੂੰ ਦੇਖ ਕੇ ਤੇ ਮੈਨੂੰ ਲੱਗਦਾ ਹੈ ਕਿ ਕੋਈ ਵਿਕਰਤ ਕੋਈ ਦਿਮਾਗੀ ਹਾਲਤ ਦਾ ਪਾਗਲ ਹੀ ਕੋਈ ਅੱਦਾ ਦਾ ਹਰਕਤ ਕਰ ਸਕਦਾ ਹੈ ਤੇ ਇਹਦੇ ਵਾਸਤੇ ਵਾਕਈ ਕੋਈ ਕਦਮ ਚੁੱਕਿਆ ਜਾਣਾ ਚਾਹੀਦਾ ਹੈ ਅਸੀਂ ਦੇਖ ਰਹੇ ਹਾਂ ਹੁਣ ਕੈਮਰਸ ਵਗੈਰਾ ਜਿਹੜੇ ਲੱਗੇ ਹੋਏ ਆ ਰਾਂ ਉਹਨਾਂ ਤੋਂ ਰਿਕਾਰਡਿੰਗਸ ਚੈੱਕ ਕਰਦੇ ਆ ਕਿ ਜੇ ਸਾਨੂੰ ਕੋਈ ਮਿਲੇ ਤੇ ਉਸ ਵਿੱਚ ਕੋਈ ਨਾ ਕੋਈ ਆਪਾਂ ਉਸਤੇ ਕਾਰਵਾਈ ਕਰੀਏ ਤੇ ਬਾਕੀ ਸਾਰੇ ਅਗੇ ਨੇ ਪੈਲਪਰਾ ਸਾਰੇ ਪ੍ਰਧਾਨ ਜੀ ਹੈਗੇ ਆ ਉਹਨਾਂ ਤੋਂ ਅਸੀਂ ਲੈ ਕੇ ਤੇ ਕੋਈ ਨਾ ਕੋਈ ਸਟੈਪੇ ਦੇ ਵਾਸਤੇ ਚੁੱਕਾਂਗੇ ਜੀ ਜੀ ਕਾਕਾ ਸਾਹਿਬ ਹਿੰਦਸਤਾਨ ਦਾ ਸਵੇ ਕੀ ਗੱਲਬਾਤ ਹੋਈ ਹੈ ਜੀ ਕਾਕਾ ਸਾਹਿਬ ਇੱਕ ਜੀ ਤਾਂ ਮੇਰਾ ਨਾਮ ਮੋਲਦੀਪ ਸਿੰਘ ਹੈ ਜੀ ਗੁਰਦੁਆਰਾ ਸਾਹਿਬ ਦੇ ਸਾਹਮਣੇ ਬਿਲਕੁਲ ਸਾਡੀ ਰੈਸ਼ ਹੈ ਤੇ ਸਾਨੂੰ ਫੋਨ ਆਉਂਦਾ ਵਾ तकरीबन 6:15 ਕੁਜੇ ਇੱਥੇ ਗੁੜਕਾ ਸਾਹਿਬ ਦੇ ਅੰਮਾ ਦੀ ਜੱਬੀ ਹੋਈ ਆ ਤੇ ਫਿਰ ਅਸੀਂ ਜਿਹਨੂੰ ਸਰਚ ਕੀਤਾ ਪਹਿਲਾਂ ਕੂੜੇ ਤੋਂ ਸਿੰਘ ਨੂੰ ਲੱਭੇ ਬੱਚੇ ਨੂੰ ਉਸ ਤੋਂ ਬਾਅਦ ਆ ਫਿਰ ਅਸੀਂ ਦੁਬਾਰਾ ਸਰਚ ਕੀਤਾ ਪ੍ਰਣਾਲਿਆਂ ਚ ਸਾਨੂੰ ਲੱਭੇ ਜਿਹੜਾ ਪ੍ਰਣਾਲਾ ਗੁਰਦਾਰ ਸਾਹਿਬ ਦੀ ਕੰਧ ਦਾ ਉੱਚਾ ਲੱਭਦੇ ਆ ਪਰ ਇਹ ਆ ਕਿ ਪ੍ਰਣਾਲਾ ਉੱਤੋਂ ਬੰਦ ਆ। ਪਲੈਂਟਰ ਬਿਲਕੁਲ ਬਲਾਕ ਹੈ ਪ੍ਰਣਾਲਾ ਬੰਦ ਆ। ਉੱਤੋਂ ਕੋਈ ਚੀਜ਼ ਨਹੀਂ ਕੀਤੀ ਜਾ ਸਕਦੀ। ਜਿਨੇ ਕੀਤਾ ਹੈ ਸਾਜ਼ਿਸ਼ ਕੀਤੀ ਆ। ਵਾਰੀ-ਵਾਰੀ ਕਰਕੇ ਅੰਗ ਇੱਥੇ ਰੱਖ ਕੇ ਗਿਆ। ਕੀ ਨਾਦਾ ਕਿਨੇ ਜਲਾ ਕੇ ਵੀ ਨਹੀਂ ਜਸ ਹਾਂਜੀ ਬਿਲਕੁਲ ਜੀ। ਜਿਹੜੇ ਵਿੱਚ ਸਾੜ ਕੇ ਸੁੱਟ ਦਿੱਤੇ ਗਏ। ਕਿਹੜੀ ਪਾਣੀ ਲੱਗਦਾ ਵਿਚ ਇਹ? ਇੱਕ ਸੁਖਮਣ ਸਿੰਘ ਦੇਾਂਗੇ ਜੀ। ਹਾਂਜੀ। ਆਨੰਦ ਸਾਹਿਬ ਜੀ ਦੇਾਂਗੇ। ਕਿਸ ਤਰ੍ਹਾਂ ਵੇਦਿਓ ਜਿਦਾ ਆ ਇਹ ਕਟਰਾ ਬਾਵਾ ਫਰਨੀਆ ਭਈਆ ਇਹ ਬਿਲਕੁਲ ਜੀ। ਸੋਚੀ ਸਮਝੀ ਸਾਜ਼ਿਸ਼ ਆ ਇਹ ਕੋਈ ਇੱਕ ਬੰਦਾ ਨਹੀਂ ਆ ਇਹ ਬ ਮਹਲਾ ਵੱਡੀ ਇੱਕ ਸਾਜ਼ਿਸ਼ ਆ ਕੀ ਮੰਗ ਕਰਦੇ ਕਿ ਉਹ ਅਸੀਂ ਮੰਗਦੇ ਇਹੋ ਕਰਦੇਗੇ ਪੰਦਾ ਪਹਿਲਾਂ ਫੜਾਂਗੇ ਫਿਰ ਉਹਦੇ ਆਪ ਕਰਾਂਗੇ ਜੋ ਕਰਨਾ ਫਿਰ ਪ੍ਰਸ਼ਾਸਨ ਦੇ ਵਾਲੇ ਕਰਾਂਗੇ ਸਾਨੂੰ ਹੁਣੇ ਇਨਫਾਰਮੇਸ਼ਨ ਮਿਲੀ ਸੀ ਵੀ ਇੱਥੇ ਨਾ ਅਨੰਤ ਸਰ ਭੱਲੇ ਗੁਰਦੁਆਰਾ ਸਾਹਿਬ ਲੱਗੇ ਨਾ ਤੇ ਗੁਰੂ ਸਾਹਿਬ ਅੰਗਾਲੀ ਭੇਲ ਵੀ ਹੋਈ ਆ ਤੇ ਅਸੀਂ ਮੌਕੇ ਤੇ ਆਏ ਵੈਰੀਫਾਈ ਕਰ ਰਹੇ ਹਾਂ ਗੁਰਦਾਰ ਸਾਹਿਬ ਦੇ ਵਿੱਚ ਨਹੀਂ ਕੋਈ ਕਿਸੇ ਕਿਸਮ ਦੀ ਹੈਗੀ ਕੋਈ ਗੱਲਬਾਤ ਇਹ ਗਲੀ ਦੇ ਵਿੱਚ ਕੋਈ ਸ਼ਾਰਦ ਦੀ ਅੰਸਰੀ ਕਰਕੇ ਗਿਆ ਜੀ ਬਾਕੀ ਵੈਰੀ ਭਾਈ ਕਿਹੜੇ ਮੱਲੇ ਚ ਹੈਗਾ ਸਰ ਇਹ ਨਖਰ ਮੱਲਾਵਾ ਜੀ ਲੱਗਦਾ ਸਰ ਕਿੰਨੇ ਕੰਗੂ ਹੋਣਗੇ ਜਿਹੜੇ ਗੁਰੂ ਸਾਹਿਬ ਦੇ ਉਹ ਹੀ ਦੇਖ ਰਹੇ ਹਾਂ ਦੇਖ ਰਹੇ ਸੀ ਦੇਖ ਰਹੇ ਸੀ ਸੀਸੀਟੀਵੀ ਚੈੱਕ ਕਰ ਰਹੇ ਹਾਂ ਜੀ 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 ਜੀ